ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈਕਾਰੇ ਵੀਰ ਬਜਰੰਗੇ! ਹਰ ਹਰ ਮਹਾਦੇਵ!
ਸਿੰਗਲਾ ਸਾਹਿਬ ਜਿੰਦਾਬਾਦ! ਸਿੰਗਲਾ ਸਾਹਿਬ ਜਿੰਦਾਬਾਦ! ਸਿੰਗਲਾ ਸਾਹਿਬ ਜਿੰਦਾਬਾਦ!
ਪੰਜਾਬ ਪ੍ਰਧਾਨ ਸ੍ਰੀ ਹਰੀਸ਼ ਸਿੰਗਲਾ ਜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਪ੍ਰਧਾਨ ਸ੍ਰੀ ਹਰੀਸ਼ ਸਿੰਗਲਾ ਜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਵੀਰ ਬਜਰੰਗੇ!
ਹਰ ਹਰ ਮਹਾਦੇਵ!
ਪੰਜਾਬ ਪ੍ਰਧਾਨ ਸ੍ਰੀ ਹਰੀਸ਼ ਸਿੰਗਲਾ ਜੀ ਜਿੰਦਾਬਾਦ!
ਜਿੰਦਾਬਾਦ!
ਪੰਜਾਬ ਪ੍ਰਧਾਨ ਹਰੀਸ਼ ਸਿੰਗਲਾ ਜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਗੁਰਬਖਸ਼ ਸਹੋਤਾ ਜੀ। ਕਿ
ਸੋ ਮੈਨੂੰ ਬੜਾ ਪ੍ਰਾਊਡ ਫੀਲ ਹੋ ਰਿਹਾ, ਮਾਣ ਮਹਿਸੂਸ ਹੋ ਰਿਹਾ ਕਿ ਇਹੋ ਜਿਹੀ ਸ਼ਖਸੀਅਤ ਦਾ ਮੈਂ ਹਿੱਸਾ ਬਣ ਪਾਇਆ। ਉਹਨਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਆ। ਸੋ ਉਹ ਮਹਾਨ ਸ਼ਖਸੀਅਤ ਦਾ ਨਾਂ ਹੈਗਾ ਆ ਸ਼੍ਰੀ ਹਰੀਸ਼ ਸਿੰਗਲਾ ਜੀ। ਸਾਡੇ ਉਹ ਸਾਹਿਬ ਹੈਗੇ ਆ ਜਿਨ੍ਹਾਂ ਦੀ ਬਦੌਲਤ ਹਜ਼ਾਰਾਂ ਮਜ਼ਲੂਮ, ਗਰੀਬ, ਬੇਜਾਨ ਲੋਕਾਂ ਦਾ ਸਹਾਰਾ ਨੇ ਸਾਡੇ ਹਰੀਸ਼ ਸਿੰਗਲਾ ਜੀ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇੱਥੇ ਪਹੁੰਚਣ ਤੇ ਉਹਨਾਂ ਦਾ ਕੋਟੀ-ਕੋਟੀ ਧੰਨਵਾਦ ਕਰਦਾ ਹਾਂ। ਮੈਂ ਚਾਹਾਂਗਾ ਕਿ ਸਾਰੇ ਜਣੇ ਆਪਾਂ ਖੜ੍ਹੇ ਹੋ ਕੇ ਕਲੈਪਿੰਗ ਕਰਕੇ ਉਹਨਾਂ ਦਾ ਧੰਨਵਾਦ ਕਰੀਏ। ਸ਼ਖਸੀਅਤ ਜਿਨ੍ਹਾਂ ਦਾ ਪੂਰੇ ਸੰਸਾਰ ਦੇ ਵਿੱਚ ਡੰਕਾ ਵੱਜਦਾ ਆ, ਸੋ ਅੱਜ ਅਸੀਂ ਉਹਨਾਂ ਦੇ ਨਾਲ ਬਿਰਾਜਮਾਨ ਹੈਗੇ ਆ। ਸੋ ਨਾ ਚਾਹੁੰਦੇ ਹੋਏ ਵੀ ਜਿਹੜੇ ਕੁਝ ਇਹੋ ਜਿਹੇ ਕੰਮ ਹੈਗੇ ਆ ਜਿਹੜੀਆਂ ਪੋਲੀਟੀਕਲ ਪਾਰਟੀਆਂ ਨਹੀਂ ਕਰਵਾ ਪਾਉਂਦੀਆਂ, ਉਹ ਵੀ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਹੁੰਦਾ ਆ।
ਸਾਡੇ ਮੁੱਖ ਨੇਤਾ ਸ਼੍ਰੀ ਏਕਨਾਥ ਸ਼ਿੰਦੇ ਜੀ ਨੇ ਮੁੱਖ ਮੰਤਰੀ ਹੁੰਦੇ ਹੋਏ ਗਊ ਮਾਤਾ ਨੂੰ ਮਹਾਰਾਸ਼ਟਰ 'ਚ ਰਾਜ ਮਾਤਾ ਦਾ ਦਰਜਾ ਦਿੱਤਾ। ਉਸੇ ਗਊ ਮਾਤਾ ਦੀ ਕਿਰਪਾ ਦੇ ਨਾਲ 188
ਸਾਡੇ ਵਿੱਚ ਮਾਤਰ ਸ਼ਕਤੀ, ਬਹੁਤ ਧੰਨਵਾਦੀ ਹਾਂ। ਨਾਰੀ ਸ਼ਕਤੀ ਜਿੰਦਾਬਾਦ। ਸੋ ਮੈਂ ਇੱਕ ਵਾਲੀ ਗੱਲ ਆ, ਮਾਣ ਵਾਲੀ ਗੱਲ ਹੈਗੀ ਆ। ਸੋ ਇਹ ਆਮ ਇਨਸਾਨ ਨਹੀਂ ਹੈਗੇ ਜਿਨ੍ਹਾਂ ਦਾ ਕਿਸੇ ਦੇ ਸਿਰ ਤੇ ਹੱਥ ਆ ਜਾਂਦਾ ਆ, ਉਹ ਪੂਰੀ। ਤੇ ਪਵਨ ਜੀ ਨੂੰ ਵੀ ਪਲੀਜ਼ ਸਟੇਜ ਤੇ ਲੈ ਕੇ ਆਓ ਪਲੀਜ਼। ਹੈਂ? ਸੋ ਮੈਨੂੰ ਲੱਗਦਾ ਕਿ ਸੋ ਇਹਨਾਂ ਨੂੰ ਮੈਂ ਸੀਨੀਅਰ ਸਲਾਹਕਾਰ ਲਾਇਆ ਹੈਗਾ। So very nice person, well qualified ਹੈਗੇ ਆ। ਸੋ ਸਾਡੇ ਯੁਵਾ ਨੇਤਾ ਮਿਸਟਰ ਪਵਨ ਕੁਮਾਰ ਜੀ, ਜੋ ਮਨੋਜ ਜੀ ਦੇ ਨਾਲ, ਮਿਸਟਰ ਟਿੰਕੂ ਜੀ, ਸੋ ਸਾਡਾ ਯੰਗ ਬ੍ਰਦਰ ਹੈਗਾ, ਛੋਟਾ ਬ੍ਰਦਰ ਹੈਗਾ, ਦੇ ਵਿੱਚ ਇੱਕ ਸਾਂਝ ਦੀ। ਸੋ ਅੱਜ ਬੜਾ ਭਾਗਾਂ ਭਰਿਆ ਦਿਨ ਹੈਗਾ ਆ, ਬੜਾ ਖੁਸ਼ੀ ਦਾ ਦਿਹਾੜਾ ਆ ਕਿ ਅੱਜ ਸਾਡੇ ਮੁਕੇਰੀਆਂ ਦੇ ਵਿੱਚ ਅੱਜ ਪੰਜਾਬ ਦੀ ਧੜਕਣ ਸ਼੍ਰੀ ਹਰੀਸ਼ ਸਿੰਗਲਾ ਜੀ ਪਹੁੰਚੇ ਆ। ਸਾਨੂੰ ਬੜਾ ਮਾਣ ਹੈ, ਪ੍ਰਾਊਡ ਹੈ, ਆਪਾਂ ਅੱਜ ਬਹੁਤ ਖੁਸ਼ੀ ਫੀਲ ਕਰ ਰਹੇ ਹਾਂ। ਸੋ ਸਾਡੇ ਇਲਾਕੇ ਨੂੰ ਅੱਜ ਇਹਨਾਂ ਨੇ ਆਪਣਾ ਕੀਮਤੀ ਸਮਾਂ ਦਿੱਤਾ ਆ। ਸੋ ਮੈਂ ਅੱਜ ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਬੜੀ ਨਿਮਰਤਾ ਪੂਰਵਕ ਮੈਂ ਇਹਨਾਂ ਦਾ ਇੱਥੇ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਆਪਣੇ ਰੁਝੇਵੇਂ ਭਰੇ ਜ਼ਿੰਦਗੀ ਦੇ ਵਿੱਚੋਂ ਇਸ ਨਿਮਾਣੇ ਜਿਹੇ ਇਨਸਾਨ ਨੂੰ ਵੀ ਆਪਣੀ ਜ਼ਿੰਦਗੀ ਦਾ ਭਾਗ ਬਣਾਇਆ ਔਰ ਅੱਜ ਸਾਨੂੰ ਇੱਥੇ ਮੁਕੇਰੀਆਂ ਦੇ ਵਿੱਚ ਆਸ਼ੀਰਵਾਦ ਦੇਣ ਪਹੁੰਚੇ ਆ। ਸੋ ਮੈਂ ਬਹੁਤ ਬਹੁਤ ਆਭਾਰੀ ਇਹਨਾਂ ਦਾ। ਸੋ ਅੱਜ ਜਦੋਂ ਸਾਡੇ ਸਿੰਗਲਾ ਸਾਹਿਬ ਇੱਥੇ ਪਹੁੰਚੇ ਆ ਤੇ ਬਹੁਤ ਸਾਰੇ ਸਾਡੇ ਛੋਟੇ ਵੀਰਾਂ ਦਾ ਮਨੋਬਲ ਵਧਿਆ, ਜਿਹਦੇ ਨਾਲ ਬਹੁਤ ਸਾਰੀ ਯੂਥ ਸੈਨਾ ਨੇ ਅੱਜ ਸਾਨੂੰ ਜੁਆਇਨ ਕੀਤਾ ਆ, ਜਿਹਦੇ ਵਿੱਚ ਅੱਜ ਜਿਹੜੇ ਮੁੱਖ ਰਹੇ ਆ ਸਾਡੇ ਜੁਆਇਨਿੰਗ ਦੇ ਵਿੱਚ, ਉਹ ਰਹੇ ਆ ਮਿਸਟਰ ਪਵਨ ਜੀ, ਪਵਨ ਕੁਮਾਰ ਜੀ, ਜਿਨ੍ਹਾਂ ਨੇ ਅੱਜ ਸ਼ਿੰਦੇ ਗਰੁੱਪ ਦਾ ਹੱਥ ਥੰਮਿਆ ਹੈਗਾ ਆ। ਇਹ ਸਾਰੇ ਦਾ ਸਾਰਾ ਜਿਹੜਾ ਕ੍ਰੈਡਿਟ ਹੈਗਾ ਮਨੋਜ ਠਾਕੁਰ ਨੂੰ ਜਾਂਦਾ ਹੈਗਾ, ਹਾਜੀਪੁਰ ਦੇ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਨਰਲ ਸੈਕਟਰੀ, ਉਹਨਾਂ ਦੀ ਬਦੌਲਤ ਇਹ ਹੋ ਪਾਇਆ ਆ। ਔਰ ਸਾਡੀ ਜਿਹੜੀ ਨਾਰੀ ਸ਼ਕਤੀ ਹੈਗੀ ਆ, ਭਵਾਨੀ ਸੈਨਾ ਦੇ ਵਿੱਚ ਵੀ ਅੱਜ ਅਸੀਂ ਇੱਕ ਬਹੁਤ ਸੂਝਵਾਨ ਔਰ ਪੜ੍ਹੇ ਲਿਖੇ ਸਾਡੇ ਮਹਿਲਾ ਵਿੰਗ ਦੇ ਇੰਚਾਰਜ ਲਾਏ ਆਪਾਂ ਪੂਰੇ ਮੁਕੇਰੀਆਂ ਦੇ ਵਿੱਚ, ਰਜਨੀ ਬਾਲਾ ਜੀ, ਵਿਲੇਜ ਸਹੋਤਾ। ਸੋ ਮੈਂ ਉਹਨਾਂ ਦਾ ਵੀ ਅੱਜ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦਾ ਸਾਰਿਆਂ ਦਾ। ਔਰ ਇਹ ਲਗਭਗ ਹਜ਼ਾਰਾਂ ਹੀ, ਕਹਿਣ ਦਾ ਮਤਲਬ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਇਨਸਾਨ ਇਹਨਾਂ ਨਾਲ ਜੁੜੇ ਹੋਏ ਆ, ਉਹਨਾਂ ਨੂੰ ਵੀ ਆਪਣੇ ਨਾਲ ਲੈ ਕੇ ਆਉਣਗੇ। ਸੋ ਮੈਂ ਇਹਨਾਂ ਸਾਰਿਆਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਸ਼ਿੰਦੇ ਗਰੁੱਪ ਇੱਕ ਇਹੋ ਜਿਹਾ ਗਰੁੱਪ ਹੈਗਾ ਆ ਜਿਹੜਾ ਇਨਸਾਫ ਔਰ ਸਰਪ੍ਰਸਤ ਹੈਗਾ ਆ, ਸਰਗਰਮ ਹੈਗਾ ਆ, ਔਰ ਨਾ ਚਾਹੁੰਦੇ ਹੋਏ ਵੀ ਸਾਨੂੰ ਬਹੁਤ ਸਾਰੇ ਬਜ਼ੁਰਗਾਂ ਦਾ ਅੱਜ ਆਸ਼ੀਰਵਾਦ ਮਿਲਿਆ ਹੋਇਆ। ਅੱਜ ਜੇ ਇੱਥੇ ਦੀ ਗੱਲ ਕਰਾਂ ਤੇ ਲਗਭਗ ਇਹ ਐਡਾ ਵੱਡਾ ਇਕੱਠ ਜਿਹੜਾ ਹੈਗਾ, ਇਹ ਸਾਰੇ ਦਾ ਸਾਰਾ ਲੋਕਾਂ ਦਾ ਪਿਆਰ ਹੈਗਾ ਆ, ਇਹ ਪਿਆਰ ਝਲਕ ਕੇ ਸਾਹਮਣੇ ਆਇਆ ਹੈਗਾ। ਸੋ ਮੈਂ ਅੱਜ ਦੇ ਇਸ ਦਿਨ ਦੇ ਵਿੱਚ ਸਭ ਤੋਂ ਜਿਹੜਾ ਵੱਡਾ ਯੋਗਦਾਨ ਸਮਝਦਾ, ਉਹ ਸਾਡੇ ਪੁਲਿਸ ਪ੍ਰਸ਼ਾਸਨ ਦਾ ਹੈਗਾ, ਜਿਹਦੇ ਵਿੱਚ ਸਾਡੇ ਡੀਐਸਪੀ ਵਿਰਕ ਸਾਹਿਬ ਨੇ ਸਾਡਾ ਬਹੁਤ ਸਾਡੀ ਹੈਲਪ ਕੀਤੀ ਹੈਗੀ ਹੈ। ਸੋ ਸਾਡਾ ਸੀਆਈਡੀ ਡਿਪਾਰਟਮੈਂਟ ਹੈਗਾ ਆ, ਉਹਨਾਂ ਨੇ ਵੀ ਸਾਡੀ ਬਹੁਤ ਹੈਲਪ ਕੀਤੀ ਹੈਗੀ ਆ। ਸੋ ਮੈਂ ਇਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ। ਔਰ ਜਿਹੜਾ ਸਾਡਾ ਸਭ ਤੋਂ ਮੇਨ ਜਿਹੜਾ ਪਾਰਟ ਰਿਹਾ ਹੈਗਾ, ਉਹ ਸਾਡੇ ਅੱਜ ਦੇ ਜਿਹੜੇ ਸਾਡੇ ਪੱਤਰਕਾਰ ਭਰਾ ਹੈਗੇ ਆ, ਉਹਨਾਂ ਨੇ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡਾ ਸਾਥ ਦਿੱਤਾ ਹੈਗਾ। ਮੈਂ ਸਾਰੇ ਜਿੰਨੇ ਵੀ ਇਨਸਾਨ ਅੱਜ ਇਸ ਮਹਾ ਸਮਾਗਮ ਦੇ ਵਿੱਚ ਪਹੁੰਚੇ ਆ, ਮੈਂ ਇਹਨਾਂ ਦਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਮੈਂ ਇੱਕ ਬੇਨਤੀ ਕਰਨੀ ਚਾਹਾਂਗਾ ਕਿ ਜਿਹੜਾ ਅੱਜ ਦਾ ਸਮਾਂ ਹੈਗਾ, ਇਹ ਸਮਾਂ ਜਿਹੜਾ ਹੈਗਾ ਐਜੂਕੇਸ਼ਨ ਦਾ ਸਮਾਂ ਹੈਗਾ। ਸੁਣੀ ਸੁਣਾਈ ਗੱਲ ਤੇ ਪਲੀਜ਼ ਕਿਸੇ ਤਰ੍ਹਾਂ ਦਾ ਕੋਈ ਵਿਸ਼ਵਾਸ ਨਾ ਕਰੋ। ਜੋ ਵੀ ਕਰਨਾ ਹੈ, ਤੁਹਾਡੇ ਕੋਲ ਨੌਲੇਜ ਹੈਗੀ ਹੈ, ਐਜੂਕੇਸ਼ਨ ਹੈਗੀ ਹੈ, ਪੜ੍ਹੇ ਲਿਖੇ ਹੈਗੇ ਆ, ਤੁਸੀਂ ਇਹ ਮਹਿਸੂਸ ਕਰੋ ਕਿ ਤੁਹਾਡਾ ਆਪਣਾ ਕਿਹੜਾ ਬੰਦਾ ਸਾਥ ਦੇ ਰਿਹਾ। ਜਿਹੜਾ ਬੰਦਾ ਤੁਹਾਡਾ ਸਾਥ ਦੇ ਰਿਹਾ, ਤੁਸੀਂ ਉਹਦਾ ਦਾਮਨ ਥੰਮੋ। ਸੋ ਕਹਿਣ ਦਾ ਮਤਲਬ ਹੈਗਾ ਕਿ ਇਹ ਇੱਕ ਇਹੋ ਜਿਹਾ ਮਿਸ਼ਨ ਹੈ ਵੀ ਸ਼ਿਵ ਸੈਨਾ ਸ਼ਿੰਦੇ ਗਰੁੱਪ, ਜਿਹੜਾ ਹਰ ਇਨਸਾਨ ਦੇ ਸਿਰ ਦੇ ਉੱਤੇ ਹੱਥ ਰੱਖਦਾ ਆ। ਸੋ ਮੈਂ ਗ੍ਰੇਟ ਪਰਸਨੈਲਿਟੀ, ਇੱਕ ਯੋਧਾ, ਮਹਾਰਾਜਾ, ਸਮਰਾਟ, ਜਿਨ੍ਹਾਂ ਦਾ ਨਾਂ ਹਰੀਸ਼ ਸਿੰਗਲਾ ਜੀ ਹੈਗਾ, ਸੋ ਉਹਨਾਂ ਦੀ ਛਤਰ ਛਾਇਆ ਦੇ ਵਿੱਚ ਜੇ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ, ਮੈਂ ਆਪਣੇ ਆਪ ਦੇ ਵਿੱਚ ਇੱਕ ਮਾਣ ਮਹਿਸੂਸ, ਪ੍ਰਾਊਡ ਫੀਲ ਕਰ ਰਿਹਾ ਕਿ ਇਹੋ ਜਿਹੇ ਦੇਸ਼ ਭਗਤੀ ਇਨਸਾਨ ਦੇ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਸੋ ਉਹਨਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਨੂੰ ਪੂਰੇ ਡਿਸਟ੍ਰਿਕਟ ਦਾ ਇੰਚਾਰਜ ਲਾਇਆ। ਸੋ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਇਹਨਾਂ ਦੇ ਪੂਰੇ ਮਿਸ਼ਨ ਦੇ ਵਿੱਚ ਜਿੰਨਾ ਵੀ ਮੇਰਾ ਵੱਧ ਤੋਂ ਵੱਧ ਯੋਗਦਾਨ ਹੋਇਆ, ਮੈਂ ਨਿਭਾਵਾਂ ਔਰ ਮੈਂ ਵੀ ਇਹਨਾਂ ਦੀ ਛਤਰ ਛਾਇਆ ਦੇ ਵਿੱਚ ਮੈਂ ਕੰਮ ਕਰਨਾ ਪਸੰਦ ਕਰਦਾ ਹਾਂ ਕਿ ਮੇਰੇ ਨਾਲ ਇਹੋ ਜਿਹੀਆਂ ਮਹਾਨ ਸ਼ਖਸੀਅਤਾਂ, ਅੱਜ ਮੇਰੇ ਸਿਰ ਤੇ ਉਹਨਾਂ ਦਾ ਹੱਥ ਹੈਗਾ ਆ, ਮੈਂ ਕੰਮ ਕਰ ਰਿਹਾ, ਜੇ ਮੈਂ ਲੋਕਾਂ ਦੀ ਸੇਵਾ ਕਰ ਰਿਹਾ ਤਾਂ ਮੈਂ ਚਾਹੁੰਦਾ ਹਾਂ ਕਿ ਮੈਂ ਵੀ ਇਹਨਾਂ ਦੇ ਨਾਲ ਹੀ ਮੋਢੇ ਨਾਲ ਮੋਢਾ ਲਾ ਕੇ ਚੱਲਾਂ। ਸੋ ਮੈਂ ਹਮੇਸ਼ਾ ਚਾਹਾਂਗਾ ਕਿ ਮੇਰੇ ਤੇ ਇਹਨਾਂ ਦਾ ਹਮੇਸ਼ਾ ਆਸ਼ੀਰਵਾਦ ਬਣਿਆ ਰਵੇ।